12 ਲੈ ਜਾਓ, 16 ਵੀ 12 ਦਾ ਹੈਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਦਾਸ Raman Chabba.
200 ਰੁਪਏ ਵੱਧ ਹੈਗੀ ਆ ਜੀ।
ਤੇ ਪਤਾ ਹੀ ਆ ਸਾਰਿਆਂ ਨੂੰ ਕਿ ਜਿੱਦਾਂ ਹੁਣ ਲੋਹੜੀ ਦੇ ਦਿਨ ਤੁਰੇ ਆਉਂਦੇ ਆ, ਲੋਹੜੀ ਰਹਿ ਗਏ ਥੋੜ੍ਹੇ ਦਿਨ। ਅੰਮ੍ਰਿਤਸਰ ਦੇ ਵਿੱਚ ਤੇ ਵੈਸੇ 12 ਮਹੀਨੇ ਗੁੱਡੀ ਬਹੁਤ ਜ਼ਿਆਦਾ ਉੱਡਦੀ ਆ, ਪਰ ਲੋਹੜੀ ਦੇ ਖਾਸ ਹੁੰਦੀ ਆ ਅੰਮ੍ਰਿਤਸਰ, ਅੰਮ੍ਰਿਤਸਰ ਦੇ ਲਾਗੇ ਬੰਨੇ ਜਿੰਨੇ ਪਿੰਡ ਆ, ਬਹੁਤ ਜ਼ਿਆਦਾ ਗੁੱਡੀ ਦੇ ਸ਼ੌਕੀਨ ਆ। ਪਤੰਗਬਾਜ਼ੀ ਦਾ ਸਭ ਤੋਂ ਵੱਧ ਸ਼ੌਕੀਨ ਜੇ ਵੇਖੀਏ ਤਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆ। ਤੇ ਇਹੋ ਜਿਹੇ ਦੁਕਾਨਦਾਰ ਵੀ ਹੈਗੇ ਆ ਜਿਹੜੇ 12 ਮਹੀਨੇ ਪਤੰਗਾਂ ਦਾ ਕੰਮ ਕਰਦੇ ਆ, ਗੁੱਡੀਆਂ ਦਾ ਕੰਮ ਕਰਦੇ। ਕੋਈ ਤਾਂ ਸੀਜ਼ਨ ਦੇ ਸੀਜ਼ਨ ਦੁਕਾਨਾਂ ਲਾਉਂਦੇ ਆ, ਪਰ ਇਹੋ ਜਿਹੇ ਵੀਰ ਆ ਜਿਹੜੇ 12 ਮਹੀਨੇ ਗੁੱਡੀ ਦਾ ਕੰਮ ਕਰਦੇ ਆ। ਇਸ ਸਾਲ ਵੀ ਆਪਾਂ ਵੀਰ ਕੋਲੇ ਪਹੁੰਚੇ ਆ, Noor kite and store, Sultanwind road, ਮੰਦਰ ਵਾਲੇ ਬਾਜ਼ਾਰ ਦੇ ਵਿੱਚ। ਥੋੜ੍ਹਾ ਜਿਹਾ ਅੱਗੇ ਜਾ ਕੇ ਜਿਹੜੇ ਵੀਰ ਮਤਲਬ ਕਿ ਗੁੱਡੀਆਂ ਵੀ ਬਣਾਉਂਦੇ ਆ, ਜਿਨ੍ਹਾਂ ਦੇ ਕੋਲ ਬਰੇਲੀ ਦੀਆਂ ਚਰਖੜੀਆਂ ਵੀ ਬਹੁਤ ਟੌਪ ਦੀਆਂ ਆਈਆਂ। ਤੇ ਆਜੋ ਮਿਲਾਉਂਦੇ ਆ ਵੀਰ ਜੀ ਦੇ ਨਾਲ ਤੇ ਕਰਦੇ ਆ ਗੱਲਬਾਤ।
ਲੋ ਸਰ, ਤੁਸੀਂ ਚੈੱਕ ਕਰੋ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਕੀ ਵਧੀਆ, ਠੀਕ ਠਾਕ, ਹੋਰ ਸੁਣਾਓ?
ਹੋਰ ਸੁਣਾਓ, ਸ਼ੁਕਰ ਵਾਲਾ। ਆ ਲਓ ਭਾਜੀ ਬਰੇਲੀ ਡੋਰ।
ਲਓ ਜੀ, ਖੋਲਦੇ ਆ ਸਾਰੇ ਵੀਰ ਨੇ। ਸਭ ਤੋਂ ਪਹਿਲਾਂ ਆਪਾਂ ਨੂੰ ਬਰੇਲੀ,
ਲੋ ਸਰ, ਵੇਖੋ ਡੋਰ ਭਾਜੀ ਬਰੇਲੀ ਦੀ।
ਇਹ ਮਤਲਬ ਕਿ ਸਪੈਸ਼ਲ
ਇਹ 12 ਦਾ ਬਰੇਲੀ ਡੋਰ ਜੇ ਸਪੈਸ਼ਲ। ਇਹਨਾਂ ਤੁਸੀਂ ਤਿੰਨ ਤਾਵਾ, ਚਾਰ ਤਾਵਾ ਗੁੱਡਾ ਉਡਾਓ, ਇੰਜੋਏ ਕਰੋ ਭਾਜੀ, ਪੂਰੀ ਵਧੀਆ ਡੋਰ ਭਾਈ।
ਆਪ ਇੰਜੋਏ ਕਰੋ। ਇਹ ਡੋਰ ਵੀ
ਗੱਟੂ ਨੂੰ ਖਤਮ ਕਰ ਦਿਓ।
ਵਧੀਆ ਗੱਲ, ਬਹੁਤ ਵਧੀਆ ਸੋਚ ਆ।
ਹਾਂਜੀ ਭਾਈ, ਉਹ ਖਤਮ ਕਰ ਦਿਓ ਭਾਜੀ।
ਗੱਟੂ ਨੂੰ ਤੇ ਵੈਸੇ ਖਤਮ ਹੀ ਚਾਹੀਦੀ ਹੈ ਚਾਈਨਾ ਡੋਰ।
ਬਿਲਕੁਲ ਭਾਜੀ।
ਬਰੇਲੀ ਦੇ ਨਾਲ ਗੁੱਡੀ ਉਡਾਓ, ਜਿਹੜੇ ਕਾਰੀਗਰਾਂ ਨੂੰ ਰੁਜ਼ਗਾਰ ਮਿਲੇ, ਜਿਹੜੇ ਕਾਰੀਗਰ ਆ।
ਜੀ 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 ਭਾਜੀ, ਬਿਲਕੁਲ ਵੀਰ ਜੀ, ਬਿਲਕੁਲ ਜੀ।
ਤੇ ਇਹ ਬਰੇਲੀ ਦੀ ਡੋਰ ਆ ਵੀਰ ਜੀ ਹੋਣੀ ਬਰੇਲੀ ਤੋਂ ਆਪ ਹੀ।
ਹਾਂਜੀ ਹਾਂਜੀ ਭਾਈ, ਮੈਂ ਜੁਲਾਈ ਦੇ ਮਹੀਨੇ ਖੁਦ ਜਾ ਕੇ ਲਵਾ ਕੇ ਲਿਆਇਆ ਵਾਂ ਜਾ ਕੇ
ਠੀਕ ਹੈ ਜੀ। ਤੇ ਆਪਣੇ ਕੋਲੇ ਗੁੱਡੀਆਂ ਕਿਵੇਂ ਆ, ਸਟਾਰਟਿੰਗ ਪ੍ਰਾਈਸ ਦਿਖਾਓ ਅੱਜ।
ਗੁੱਡੀਆਂ ਭਾਜੀ। ਸਟਾਰਟਿੰਗ 4 ਰੁਪਏ ਤੋਂ ਆ, ਵੇਖੋ ਬੱਚਿਆਂ ਵਾਸਤੇ 4 ਰੁਪਏ ਦੀ ਗੁੱਡੀ, ਬੱਚੇ ਖੁਸ਼ ਕਰਦੇ ਆ।
4 ਰੁਪਏ ਤੋਂ। ਵਾਹ, ਕਿਆ ਬਾਤ ਹੈ,
ਹਲੋ, ਆਸਟ੍ਰੇਲੀਆ ਵੀ ਆ ਗਏ, ਕੈਨੇਡਾ ਵੀ ਮਿਲ ਜਾਣਗੀਆਂ, ਡੋਰੇਮੋਨ, ਪੋਕੀਮੋਨ, ਸਾਰੇ ਡਿਜ਼ਾਈਨ ਮਿਲ ਜਾਣੇ ਤੁਹਾਨੂੰ ਭਾਜੀ।
ਵਾਹ ਜੀ ਵਾਹ, ਕਿਆ ਬਾਤ ਹੈ। ਇਹ ਆ Noor kite and store, ਸੁਲਤਾਨਵਿੰਡ ਰੋਡ ਦੇ ਉੱਪਰ।
ਠੀਕ ਹੈ ਜੀ। ਜੀ ਸਰ।
ਵੀਰ ਜੀ, ਕਿੰਨਾ ਚਿਰ ਹੋ ਗਿਆ ਆਪਾਂ ਨੂੰ ਗੁੱਡੀਆਂ ਦਾ ਕੰਮ ਕਰ?
ਭਾਜੀ 20 ਸਾਲ ਹੋ ਗਏ ਭਾਜੀ।
20 ਸਾਲ ਹੋ ਗਏ ਆ।
ਆਹ ਦੇਖੋ ਭਾਜੀ, ਜਿਹੜੀ ਬੱਚੇ ਮਝੋਲਾ ਮੰਗਦੇ ਨੇ, 5 ਰੁਪਏ ਫੈਂਸੀ ਗੁੱਡੀ ਤਾਜ ਦੀ।
ਵਾਹ, ਕਿਆ ਬਾਤ ਹੈ।
ਠੀਕ ਹੈ ਭਾਜੀ, 60 ਰੁਪਏ ਦਰਜਨ ਭਾਜੀ, 60 ਰੁਪਏ ਦਰਜਨ।
60 ਰੁਪਏ ਦਰਜਨ।
ਆਹ ਵੇਖੋ ਭਾਜੀ, ਵੱਡੀ ਗੁੱਡੀ ਆ। ਆਹ ਲਓ ਸਰ, ਆਹ ਲਓ।
ਇੱਧਰ ਦੇਖੋ, ਕਿਆ ਬਾਤ ਹੈ। ਕੀ ਖਾਸੀਅਤ ਕੀ ਹੁੰਦੀ ਆ? ਬਾਹਰ ਕਈ ਮਾਰਕੀਟ ਦੇ ਵਿੱਚ ਜਿਹੜੇ ਸੀਜ਼ਨ ਦੇ ਸੀਜ਼ਨ ਗੁੱਡੀਆਂ ਦੀਆਂ ਦੁਕਾਨਾਂ ਲਾਉਂਦੇ ਆ, ਉਹਨਾਂ 'ਚ ਤੇ ਜਿਹੜੇ ਪੱਕੀ ਦੁਕਾਨ ਲਾਉਂਦੇ ਆ, ਪੱਕੇ ਖਿਡਾਰੀ ਬੰਦੇ।
ਹਾਂਜੀ ਸਰ, ਜਿਹੜੇ ਸੀਜ਼ਨ ਲਗਾਉਂਦੇ ਆ ਨਾ, ਉਹ ਲੈ ਵੇਚਦੇ ਚਾਲੂ ਗੁੱਡੀ।
ਅੱਛਾ ਜੀ,
ਠੀਕ ਹੈ, ਉਹਨਾਂ ਅੱਜ ਲਾ ਲਈ, 2 ਮਹੀਨੇ ਕੰਮ ਕਰ ਲਿਆ, ਉਸ ਤੋਂ ਬਾਅਦ 10 ਮਹੀਨੇ ਵਿਹਲੇ ਹੋ ਗਏ, ਹੋਰ ਕੰਮ ਕਰ ਲਿਆ।
ਹਾਂਜੀ ਜੀ।
ਸਾਡੀ 12 ਮਹੀਨੇ ਕੰਮ ਭਾਜੀ, ਜਦੋਂ ਮਰਜ਼ੀ ਤੁਹਾਡੇ ਕੋਲ ਕੰਪਲੇਂਟ ਆਵੇ, ਸਾਡੇ ਕੋਲ ਜਦੋਂ ਜੀ ਸਕੇ, ਜਦੋਂ ਮਰਜ਼ੀ ਆ ਜਾਓ ਭਾਜੀ।
ਇਹਦਾ ਕੀ ਰੇਟ ਆ ਗੁੱਡੀ ਦਾ?
ਇਹ ਤਾਂ ਭਾਈ 25 ਰੁਪੀਸ ਹੈਗਾ ਜੀ, ਛਿੱਲੇ ਤਿੱਲੇ ਦੀ ਗੁੱਡੀ ਜੀ ਤਾਵੀ।
20। ਵਾਹ ਜੀ ਵਾਹ, ਕਿਆ ਬਾਤ ਹੈ। ਛਿੱਲਿਆ ਹੋਇਆ ਤੀਲਾ।
ਬਾਜ਼ਾਰ ਤੁਹਾਨੂੰ 30 ਰੁਪਏ ਤੋਂ ਲੈ ਕੇ 35 ਤੱਕ ਮਿਲੇਗੀ। ਹਾਂਜੀ ਭਾਜੀ।
ਇਹਦੇ ਜੇ ਗੁੱਡੀ ਲੈਣੀ ਹੋਵੇ ਤਾਂ ਆਹ ਚੀਜ਼ ਦੇਖਣ ਯੋਗ ਹੁੰਦੀ ਆ, ਕਿਉਂਕਿ ਇੱਕ ਇਹਦੇ ਵਿੱਚ ਤੁਹਾਨੂੰ ਸਸਤੀ ਵੀ ਕੋਈ ਦੇ ਦੂਗਾ, ਪਰ ਆਹ ਤੀਲੇ ਦਾ ਫਰਕ ਹੋਊਗਾ।
ਜੀ ਸਰ, ਜੀ ਜੀ ਜੀ। ਹਾਂਜੀ, ਐਸੇ ਸਾਈਜ਼ ਤੁਹਾਨੂੰ ਗੁੱਡੀ ਭਾਈ 15 ਰੁਪਏ ਦੀ ਮਿਲ ਜਾਏਗੀ।
ਆਹ ਦੇਖੋ ਕਿੱਡੇ ਵਧੀਆ ਤਰੀਕੇ ਦੇ ਨਾਲ, ਸਾਫ਼ ਸੁਥਰੇ ਹੱਥ ਦੇ ਨਾਲ। ਦੂਜੀ ਗੱਲ ਇਹ ਆ ਕਿ ਇਹਦੇ ਇੱਥੇ ਵੀ ਧਾਗਾ ਚੜਿਆ ਹੁੰਦਾ ਵਾ, ਆ ਹਵਾ ਜ਼ਿਆਦੀ ਹੋਵੇ ਗੁੱਡੀ ਫਟੂਗੀ ਨਹੀਂ।
ਜੀ ਜੀ ਸਰ। ਨਹੀਂ ਫਟੇਗੀ ਭਾਜੀ ਇਹ।
ਠੀਕ ਹੈ, ਆਹ ਵੇਖੋ ਧਾਗਾ ਚੜਿਆ, ਕਿੱਡੀ ਵਧੀਆ ਤਰੀਕੇ ਦੇ ਨਾਲ ਕਾਰੀਗਰ ਵਧੀਆ ਦੀ ਤਿਆਰ ਕੀਤੀ ਹੋਈ ਗੁੱਡੀ ਆ।
ਹਾਂਜੀ ਹਾਂਜੀ, ਇਹ ਆਹ ਦੇਖੋ ਸਰ, ਇਹ ਸਾਰੇ ਡਿਜ਼ਾਈਨ ਲੱਗੇ ਪਾਕਿਸਤਾਨੀ ਡੇਢ ਤਾਵੇ ਦੇ ਵਿੱਚ ਭਾਜੀ।
ਹੋਰ ਵੀ ਤੁਸੀਂ ਇੱਧਰ ਧਿਆਨ ਮਾਰ ਸਕਦੇ, ਅੱਗੇ ਵੇਖੋ ਡੇਢ ਤਾਵੇ ਦੇ ਵਿੱਚ
ਤੁਹਾਨੂੰ ਘੱਟੋ ਘੱਟ 100 ਡਿਜ਼ਾਈਨ ਮਿਲ ਜਾਏਗਾ ਇਹਦੇ ਵਿੱਚ ਲੱਗਾ ਆ, ਹਰ ਤਰ੍ਹਾਂ ਮਿਲ ਜਾਏਗਾ ਤੁਹਾਨੂੰ ਫੈਂਸੀ।
ਮਤਲਬ ਕਿ ਹਰੇਕ ਤਰ੍ਹਾਂ ਦਾ ਜਿਹੜਾ ਵਾ ਤੁਹਾਨੂੰ ਇੱਥੋਂ ਗੁੱਡੀ ਮਿਲੂਗੀ।
ਹਾਂਜੀ, ਪਤੰਗ ਭਾਈ ਸਾਡੇ ਕੋਲ 40 ਰੁਪਏ ਸਟਾਰਟ ਹੋ ਜਾਂਦੀ ਜੀ।
ਵਾਹ
ਇਹ ਉੱਤੇ ਲੱਗੀਆਂ ਪਤੰਗਾਂ 40 ਰੁਪਏ ਹਿਸਾਬ ਨਾਲ ਭਾਜੀ।
ਵਾਹ ਜੀ ਵਾਹ, ਕਿਆ ਬਾਤ ਹੈ।
ਇਹ ਦੇਖੋ ਜੀ, ਇਹ ਉੱਪਰ ਪਤੰਗਾਂ ਲੱਗੀਆਂ ਜੀ, 40 ਰੁਪਏ ਸਟਾਰਟ ਹੋ ਜਾਂਦੀ ਜੀ।
ਤੇ ਇੱਧਰਲੀ ਸਾਈਡ 40 ਰੁਪਏ ਤੋਂ ਪਤੰਗ ਸਟਾਰਟ ਹੋ ਜਾਂਦੀ ਪਤੰਗ।
ਠੀਕ ਹੈ ਜੀ, ਗਰਾਊਂਡ ਦੀ ਪਤੰਗ ਵੀ ਤੁਹਾਨੂੰ ਮਿਲ ਜਾਏਗੀ, ਹਰ ਤਰ੍ਹਾਂ ਦੀ ਫੈਂਸੀ ਪਤੰਗ ਮਿਲ ਜਾਏਗੀ ਭਾਈ, ਲੱਗੀਆਂ ਜੀ ਤੁਹਾਨੂੰ ਕੋਲ।
ਕਿਆ ਬਾਤ। ਗਰਾਊਂਡ ਦੇ ਵਿੱਚ ਆ ਸਾਰੀਆਂ ਪਤੰਗਾਂ ਨੇ।
ਹਾਂਜੀ ਹਾਂਜੀ,
ਤੇ ਬਹੁਤ ਸਟਾਕ ਆ, ਸਟਾਕ ਤਾਂ ਅਜੇ ਆ ਵੀ ਰਿਹਾ ਹੁਣ, ਮਤਲਬ ਕਿ ਉਹ ਵੀ ਗੁੱਡੇ ਹੈਗੇ ਆ ਜਿਨ੍ਹਾਂ ਨੂੰ ਖੜਨ ਵਾਸਤੇ ਸਾਨੂੰ ਟੈਂਪੂ ਰਕਸ਼ਾ ਕਰਨਾ ਪਊਗਾ।
ਹਾਂਜੀ ਭਾਜੀ, ਆ ਰਿਹਾ ਜੀ। ਬਿਲਕੁਲ ਜੀ ਬਿਲਕੁਲ। ਵੇਖੋ, 6 ਤਵੇ ਗੁੱਡੇ, 8 ਤਵੇ ਗੁੱਡੇ।
6 ਤਾਵਾ, 8 ਤਾਵਾ, ਇਹ ਮਤਲਬ ਕਿ ਜਿਉਂ ਜਿਉਂ ਲੋਹੜੀ ਤੁਰੀ ਆਉਣੀ ਆ, ਸਟਾਕ ਸਾਰਾ ਹੀ ਨਿਕਲ ਜਾਂਦਾ।
ਆਹ ਦੇਖੋ ਭਾਜੀ ਡਿਜ਼ਾਈਨਿੰਗ। ਜੀ ਸਰ, ਜੀ ਜੀ, ਤੁਹਾਡੇ ਭਰਾਵਾਂ ਸਦਕੇ ਭਾਜੀ।
ਕਿਉਂਕਿ ਆ ਵੇਖੋ ਤੁਹਾਡੇ ਸਾਹਮਣੇ ਹੋਰ ਵੀ ਗੁੱਡੀਆਂ ਨੇ। ਆ ਦੇਖੋ
ਜਿਹੜੀ ਅੰਮ੍ਰਿਤਸਰ ਸਭ ਤੋਂ ਮਸ਼ਹੂਰ ਦਿਆਲ ਦੀ ਪਰੀ, ਇਹ ਦੇਖੋ ਭਾਜੀ।
ਦਿਆਲ ਦੀ ਪਰੀ, ਕਿਆ ਬਾਤ। ਇਹਨਾਂ ਦੀ ਗੁੱਡੀ ਦੇ ਉੱਪਰ ਖਾਸੀਅਤ ਆ ਕਿ ਇਹਨਾਂ ਦੇ ਉੱਪਰ ਮੋਹਰ ਲੱਗੀ ਹੁੰਦੀ ਹੈ।
ਹਾਂਜੀ ਹਾਂਜੀ,
ਨੂਰ ਐਂਡ ਕਾਈਟ ਸਟੋਰ ਨਾਲ ਨੰਬਰ ਵੀ ਲਿਖਿਆ ਹੋਇਆ 80546 11380।
11380। ਜਦੋਂ ਮਰਜ਼ੀ ਭਾਜੀ ਆਓ।
ਇਹ ਠੀਕ ਆ। ਤੇ ਉੱਪਰ ਵੀ ਪਤੰਗਾਂ ਨੇ, ਅਗਲੇ ਪਾਸੇ ਗੁੱਡੀਆਂ ਤੁਸੀਂ ਦੇਖ ਸਕਦੇ ਹੋ,
ਹਾਂਜੀ, ਆਹ ਦੇਖੋ ਭਾਜੀ, ਇਹ ਵੀ ਛਿੱਲੇ ਤੀਲੇ ਦੀ ਗੁੱਡੀ, ਜਿਹੜੀ ਬਹੁਤ ਜਿਹਨੂੰ ਪੌਣੀ ਕਹਿੰਦੇ ਤੁਸੀਂ, ਠੀਕ ਹੈ ਜੀ।
ਛਿੱਲੇ ਹੋਏ ਤੀਲ। ਵਾਹ ਕਿਆ ਬਾਤ ਹੈ। ਮਤਲਬ ਕਿ 4 ਕੁ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਗੁੱਡੀ।
ਇਹ ਦਰਜਨ, ਇਹ ਕਿੰਨੇ ਦੀ ਦਰਜਨ?
ਇਹ ਭਾਜੀ 150 ਰੁਪਏ ਦਰਜਨ ਛਿੱਲੇ ਤੀਲੇ ਦੀ ਗੁੱਡੀ।
ਡੇਢ ਛਿੱਲੇ ਹੋਏ ਤੀਲੇ ਦੀ ਗੁੱਡੀ
ਇਹਦੇ ਵਿੱਚ ਹੀ ਛੋਟੀ ਐਸੇ ਸਾਈਜ਼ ਗੁੱਡੀ ਤੁਹਾਨੂੰ ਮਿਲ ਜਾਏਗੀ 120 ਰੁਪਏ ਦਰਜਨ ਭਾਜੀ।
120 ਰੁਪਏ ਦਰਜਨ।
ਹਾਂਜੀ ਸਰ,
ਪਰ
ਮਤਲਬ ਕਿ
ਕੁਆਲਿਟੀ ਦਾ ਫਰਕ ਹੈ।
ਕੁਆਲਿਟੀ ਚਾਹੀਦੀ।
ਹੁਣ ਇਹ ਦੇਖੋ, ਇਹ 'ਚ ਕੁਆਲਿਟੀ ਦੇਖੋ ਭਾਜੀ, ਤੁਸੀਂ ਇੰਨੀਆਂ ਗੁੱਡੀਆਂ ਵੇਖੀਆਂ ਹੋਣਗੀਆਂ, ਆਹ ਗੁੱਡੀ ਦੇਖੋ, ਠੀਕ ਹੈ ਜੀ, ਠੀਕ ਹੈ ਜੀ।
ਨਹੀਂ, ਉਹਦੀ ਕੁਆਲਿਟੀ ਜ਼ਿਆਦਾ ਵਧੀਆ।
ਹਰੇਕ ਚੀਜ਼ ਆ ਦੇਖੋ,
ਲੋ ਸਰ, ਲੋ ਬੜੇ ਭਾਜੀ, ਆਹ ਵੇਖੋ ਗੁੱਡੀ।
ਲੱਪੇਦਾਰ ਗੁੱਡਾ ਜਿਹਨੂੰ ਕਹਿ ਦਿੰਦੇ ਆਪਾਂ ਪੰਜਾਬੀ ਦੇ ਵਿੱਚ।
ਹਾਂਜੀ ਭਾਜੀ,
ਅੰਮ੍ਰਿਤਸਰੀਆਂ ਦੀ ਖਾਸ ਪਸੰਦ ਜਿਹੜੀ ਆ ਲੱਪੇਦਾਰ ਵੱਡੇ ਗੁੱਡੇ ਹੁੰਦੇ ਨਾ, ਅੰਮ੍ਰਿਤਸਰੀਏ ਡਾਉਂਦੇ ਅੱਖਾਂ ਵਾਲੇ ਗੁੱਡੇ।
ਸਪੈਸ਼ਲ। ਹਾਂਜੀ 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 ਭਾਜੀ,
ਤੇ ਆ ਪਾਕਿਸਤਾਨ ਦੇ ਵਿੱਚ ਜਿਹੜੇ ਗੁੱਡੇ ਉੱਡਦੇ ਆ, ਪਾਕਿਸਤਾਨੀ ਗੁੱਡਿਆਂ ਦੇ ਵਿੱਚ ਵੀ ਤੁਹਾਨੂੰ ਬਹੁਤ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣਗੇ, ਛੋਟੀ ਤੋਂ ਲੈ ਕੇ ਵੱਡੀ ਗੁੱਡੀ।
ਤੁਹਾਨੂੰ ਡਿਜ਼ਾਈਨ ਹੋਰ ਦਿਖਾਣੇ ਭਾਜੀ, ਇੱਧਰ ਆਓ।
ਇੱਧਰ ਦੇਖੋ, ਇੱਧਰ ਦੇਖੋ ਜੀ, ਕਿਆ ਬਾਤ ਹੈ, ਫੈਂਸੀ ਗੁੱਡੀ।
ਫੈਂਸੀ ਗੁੱਡੀ ਇਹ ਲੋ ਭਾਜੀ, ਡਿਜ਼ਾਈਨ ਜਿੰਨੇ ਕੋ ਦੇ ਦਾਂਗੇ ਭਾਜੀ, ਡਿਜ਼ਾਈਨ ਸਾਰੇ ਭਾਜੀ।
ਇਹ ਮਸਲਾ ਉਹ ਜਿਹੜਾ ਅਸਮਾਨ ਦੇ ਵਿੱਚ ਉੱਡਦਿਆਂ ਵੀ ਪਤਾ ਲੱਗੂਗਾ।
ਇਹ ਲੋ ਭਾਜੀ, ਪਤਾ ਲੱਗੇ ਗੁੱਡੀ ਉੱਡੀ ਹੋਈ ਹੈ।
ਵਾਹ ਕਿਆ ਬਾਤ ਹੈ, ਬੜੇ ਵਧੀਆ ਤਰੀਕੇ ਦੇ ਨਾਲ ਤਿਆਰ ਕੀਤੀ ਗਈ, ਕਿਸੇ ਚੰਗੇ ਕਾਰੀਗਰ ਦੀ ਤਿਆਰ ਕੀਤੀ ਹੋਈ ਗੁੱਡੀ ਆ, ਖੁਦ ਦੀਆਂ ਤਿਆਰ ਕੀਤੀਆਂ ਗੁੱਡੀਆਂ ਨਾਲ।
ਸਰ ਮੇਰੀ ਆਪਣੀਆਂ ਤਿਆਰ ਹੁੰਦੀ ਹੈ ਜੀ। ਹਾਂਜੀ ਸਰ, ਹਾਂਜੀ।
ਦੇਖੋ ਕਿਆ ਬਾਤ ਹੈ, ਜਿੰਨੇ ਮਰਜ਼ੀ ਗੁੱਡੀਆਂ ਤੁਸੀਂ ਲੈ ਸਕਦੇ ਹੋ।
ਆਹ ਦੇਖੋ ਸਰ, ਲੋ ਵੱਡੇ ਭਾਜੀ, ਇਹ ਲੋ ਜੀ, ਦੇਖੋ ਡਿਜ਼ਾਈਨ,
ਬੜੇ ਵੀਰਾਂ ਦੀ ਮੰਗ ਸੀ ਵੀ ਗੁੱਡਿਆਂ ਤੇ ਵੀ ਵੀਡੀਓ ਪਾ ਦਿਓ, ਆ ਗਿਆ ਸੀਜ਼ਨ, ਤੇ ਅਸੀਂ ਸਪੈਸ਼ਲ ਪਹੁੰਚੇ ਆ। ਸਭ ਤੋਂ ਪਹਿਲਾਂ ਸਾਡੀ ਆਪ ਦੀ ਪਸੰਦੀਦਾ ਦੁਕਾਨ ਆ, ਸਾਡੇ ਬਹੁਤ ਪਿੰਡਾਂ ਤੋਂ ਵੀਰ ਆਉਂਦੇ ਆ ਤੇ ਨੂਰ ਐਂਡ ਕਾਈਟ ਸਟੋਰ ਵੀਰ ਜੀ ਉਹਨਾਂ ਦੇ ਕੋਲੇ ਪੁੱਜਦੇ ਆ। ਤੇ ਆ ਵੇਖੋ ਗੁੱਡੀਆਂ, ਕਿਆ ਬਾਤ ਹੈ, ਕਿਉਂਕਿ ਇਹਨਾਂ ਦੇ ਕੋਲੇ
ਜਿੰਨੇ ਡਿਜ਼ਾਈਨ ਭਾਜੀ ਕੋਲ ਦੇ ਇਹ ਧਾਗਾ ਲੱਗੀਆਂ ਭਾਜੀ ਡਿਜ਼ਾਈਨਾਂ ਦੀਆਂ।
ਵਾਹ ਜੀ ਵਾਹ, ਕਿਆ ਬਾਤ ਹੈ।
ਆਹ ਦੇਖੋ,
ਕਿਉਂਕਿ ਅੰਮ੍ਰਿਤਸਰ ਦੀ ਇੱਕ ਉਹ ਦੁਕਾਨ ਆ ਜਿਸ ਦੁਕਾਨ ਦੇ ਉੱਪਰ ਆ ਕੇ ਆਪਾਂ ਨੂੰ ਛੋਟੀ ਜਿਹੀ ਦੁਕਾਨ ਦੇ ਵਿੱਚੋਂ ਹਰ ਇੱਕ ਰਿਕੁਆਇਰਮੈਂਟ ਜਿਹੜੀ ਆਪਣੀ ਪੂਰੀ ਹੋ ਜਾਂਦੀ। ਇੱਧਰ ਦੇਖੋ ਗੁੱਡੀ, ਵਾਹ ਕਿਆ ਬਾਤ ਹੈ।
ਲੋ ਬੜੇ ਭਾਜੀ, ਆਹ ਲੋ ਫੈਂਸੀ ਫੈਂਸੀ ਗੁੱਡੀ।
ਲਓ ਜੀ, ਆਹ ਖਾਸ ਕਰਕੇ ਕਿਆ ਬਾਤ ਹੈ।
ਤੇ ਆਹ ਦੇਖੋ ਭਾਜੀ, ਇਹ ਲੋ, ਲੋ ਸਰ
ਲਓ ਆਹ ਜਿਹੜੀ ਸਾਡੇ ਲੋਕਾਂ ਦੀ ਖਾਸ ਪਸੰਦ ਗੁੱਡੀ ਆ ਹਨਾ, ਤੇ ਇਹ ਚੀਜ਼ ਆ ਬਹੁਤ ਵਧੀਆ ਚੀਜ਼ ਵੀਰ ਜੀ ਉਹਨਾਂ ਤਿਆਰ ਕੀਤੀ ਆ। ਤੇ ਹਰੇਕ ਤਰ੍ਹਾਂ ਦਾ ਡਿਜ਼ਾਈਨ ਜਿਹੜਾ, ਕਿਆ ਬਾਤ ਹੈ, ਕਿਆ ਬਾਤ ਹੈ।
ਭਾਜੀ, ਡਿਜ਼ਾਈਨਿੰਗ ਜਿੰਨੀ ਕੋ ਦੇ ਦਿਆਂਗੇ, ਹਰ ਤਰ੍ਹਾਂ ਡਿਜ਼ਾਈਨ ਪਏ ਆ, ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਡਿਜ਼ਾਈਨ ਤਾਂ ਕਾਫੀ ਦੇ ਦਿਆਂਗੇ ਭਾਜੀ ਇਹਦੇ ਵਿੱਚ।
ਹੋਰ ਵੀ ਹਜ਼ਾਰਾਂ ਦੀ ਤਰ੍ਹਾਂ ਦਾ ਦੇ ਵਿੱਚ ਜਦੋਂ ਵੀ ਤੁਸੀਂ ਆਓਗੇ, ਇਹ ਆ ਕਿ ਦਾਅਵੇ ਦੇ ਨਾਲ ਕਹਿ ਸਕਦੇ ਆ ਵੀ ਜੇਕਰ ਤੁਸੀਂ ਇੱਥੇ ਆਉਂਦੇ ਹੋ ਤਾਂ ਨਿਰਾਸ਼ ਹੋ ਕੇ ਨਹੀਂ ਜਾਂਦੇ।
ਜੀ ਸਰ, ਜੀ ਸਰ,
ਜਿਹੜੀ ਤੁਹਾਡੀ ਜਿਹੜਾ ਆਵੇਗਾ ਖੁਸ਼ ਕਰਕੇ ਹੀ ਭਾਜੀ ਭੇਜਾਂਗੇ, ਕਿਉਂਕਿ ਹਰ ਇੱਕ ਤਰ੍ਹਾਂ ਦੀ ਗੁੱਡੀ ਇਹਨਾਂ ਦੇ ਕੋਲੇ ਅਵੇਲੇਬਲ ਹੁੰਦੀ ਹੈ, ਖਾਸ ਤੌਰ ਤੇ ਛੋਟਾ ਗੁੱਡਾ, ਵੱਡਾ ਗੁੱਡਾ,
ਖੁਸ਼ ਕਰਕੇ ਭੇਜਾਂਗੇ ਜਿਹੜਾ ਸੱਜਣ ਆਏਗਾ ਸਾਡੇ ਕੋਲ। ਜੀ ਸਰ, ਗੁੱਡੇ ਗੁੱਡੇ ਇੱਧਰ ਲੱਗੇ ਆ। ਇਹ ਇਸ ਵਾਰ ਨਵਾਂ ਗੁੱਡਾ ਕੱਢਿਆ 5 ਦਾ ਵਾ।
ਪੰਜ ਤਾਵਾ।
ਇੱਧਰ ਰੰਗ ਵੀ ਮਿਲ ਜਾਣਾ, ਡਿਜ਼ਾਈਨ ਵੀ ਮਿਲ ਜਾਣਗੇ ਭਾਜੀ ਇਹਦੇ ਵਿੱਚ ਤੁਹਾਨੂੰ।
ਵਾਹ, ਕਿਆ ਬਾਤ ਹੈ। ਸਪੈਸ਼ਲ 5 ਤਾਵਾ ਗੁੱਡਾ ਐਸਆਰ, 5 ਤਾਵਾ, 6 ਤਾਵਾ, ਇਹ ਹਰੇਕ ਤਰ੍ਹਾਂ ਦੀ ਚੀਜ਼ ਜਿਹੜੀ ਇਹਨਾਂ ਵੀਰ ਜੀ ਉਹਨਾਂ ਕੋਲੇ ਮਿਲ ਜੂਗੀ।
6 ਤਾਵਾ ਲੋਕੀ ਮੰਗਦੇ, ਪਰ 5 ਤਾਵਾ ਨਾਲ ਕਰਦਾ ਭਾਈ।
ਇਹੋ ਜਿਹੇ ਜਿਹੜੇ ਗੁੱਡੀਆਂ ਦੇ ਮਾਹਰ ਹੁੰਦੇ ਆ, ਜਿਹੜੇ ਪੁਰਾਣੇ ਖਿਡਾਰੀ ਹੁੰਦੇ ਆ, ਕਹਿ ਸਕਦੇ ਆ ਵੀ ਉਹਨਾਂ ਦੇ ਕੋਲੋਂ ਹੀ ਇਹੋ ਜਿਹੀਆਂ ਚੀਜ਼ਾਂ ਅਵੇਲੇਬਲ ਹੁੰਦੀਆਂ ਨੇ ਜਿਹੜੀਆਂ ਸੀਜ਼ਨਲੀ ਦੁਕਾਨ ਲੱਗਦੀ ਆ।
ਫੋਨ ਨੰਬਰ ਸਾਡੇ ਆ ਲਿਖੇ ਹੋਏ ਭਾਜੀ ਦੋਵੇਂ ਨੰਬਰ।
ਇਹ ਫੋਨ ਨੰਬਰ ਇਹਨਾਂ ਦੇ ਨੋਟ ਕਰ ਲਓ, Noor and kite store. ਜਦੋਂ ਤੁਸੀਂ ਮੰਦਰ ਵਾਲੇ ਬਾਜ਼ਾਰ ਦੇ ਵਿੱਚ ਥੋੜ੍ਹਾ ਜਿਹਾ ਅੱਗੇ ਆਓਗੇ, ਚੌਂਕ ਦੇ ਅਗਲੇ ਬੰਨੇ ਖੱਬੇ ਹੱਥ ਜਦੋਂ ਬਾਜ਼ਾਰ ਦੇ ਵਿੱਚ ਅੱਗੇ ਆ ਜਾਓਗੇ ਤਾਂ ਅਮਿਤ ਮੈਡੀਕਲ ਸਟੋਰ ਇੱਧਰ ਚੱਕੀ ਆ ਤੇ ਸਾਹਮਣੇ ਆਓਗੇ।
ਅਮਿਤ ਮੈਡੀਕਲ ਸਟੋਰ ਸਾਹਮਣੇ।
ਮੇਰੇ ਹਿਸਾਬ ਨਾਲ ਬਾਜ਼ਾਰ ਦੇ ਵਿੱਚ ਜਦੋਂ ਤੁਸੀਂ ਐਂਟਰ ਕਰ ਗਏ ਤਾਂ ਪਹਿਲੀ ਦੁਕਾਨ ਗੁੱਡੀਆਂ ਦੀ ਇਹੀ ਆਉਣੀ ਆ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਵੀਰ ਜੀ ਉਹਨਾਂ ਦੇ ਕੋਲੇ ਬਹੁਤ ਵੱਡੀ ਤਾਦਾਦ ਦੇ ਵਿੱਚ ਬਰੇਲੀ ਤੋਂ ਤਿਆਰ ਕੀਤੀ ਹੋਈ ਡੋਰਾ ਇਹਨਾਂ ਦੇ ਕੋਲੇ ਅਵੇਲੇਬਲ ਆ ਤੇ ਜਿਹੜੀ ਤੁਸੀਂ ਲੈ ਸਕਦੇ ਹੋ।
ਹਾਂ ਬੇਟਾ, 12 ਤਾਰੀ ਧਾਗੇ ਵਾਲੀ, 12 ਤਾਰੀ ਧਾਗੇ ਵਾਲੀ।
ਹਰੇਕ ਤਰ੍ਹਾਂ ਦੀ ਡੋਰਾ, ਕਿਆ ਬਾਤ ਹੈ। ਚਰਖੜੀਆਂ ਵੀ ਇੰਨੀਆਂ ਸੁੰਦਰ ਤੇ ਸ਼ਾਨਦਾਰ ਤਿਆਰ ਕੀਤੀਆਂ ਹੋਈਆਂ ਨੇ। ਚਾਈਨਾ ਨੂੰ ਕਰੋ ਬਾਏ ਬਾਏ ਤੇ ਬਰੇਲੀ ਦੇ ਨਾਲ ਉਡਾਓ ਗੁੱਡੀ, ਫਿਰ ਪਤਾ ਲੱਗਦਾ ਵੀ ਖਿਡਾਰੀ ਕੌਣ ਹੈ। ਤੇ ਆਪਣੇ ਕੋਲੇ ਵੀਰ ਜੀ ਡੋਰਾ ਦਾ ਕੀ ਰੇਟ ਆ ਜਿਹੜੀ ਆਪਣੀ ਬਰੇਲੀ ਦੀ ਆ?
ਲਓ ਜੀ ਸਰ ਜੀ, ਅਸੀਂ ਬੱਚਿਆਂ ਵਾਸਤੇ ਵੀ ਡੋਰ ਲਿਆ ਕੇ ਆਏ ਹਾਂ।
ਹਾਂਜੀ, 12 ਤਾਰ।
ਠੀਕ ਹੈ ਜੀ, ਇਹ 12 ਤਾਰ ਡੋਰ ਹੈ, ਇੱਕ ਨੜੇ ਦੀ ਚਰਖੀ ਭਾਜੀ। ਜੇ ਇੱਕ ਨੜਾ ਕਵਾਂਗੇ ਤਾਂ ਇੱਕ ਨੜਾ ਹੀ ਨਿਕਲੇਗਾ।
ਹਾਂਜੀ, ਇੱਕ ਨੜਾ ਹੀ ਨਿਕਲ 350 ਰੁਪਏ ਦਾ ਇੱਕ ਨੜਾ।
ਇਹ ਭਾਜੀ 350 ਰੁਪਏ ਪੀਸ ਹੈਗਾ, ਸਪੈਸ਼ਲ ਡੋਰ ਲੱਗੀ ਹੋਈ ਹੈ।
ਤੇ ਲਾਸਟ ਵੱਧ ਤੋਂ ਵੱਧ ਕਿੱਥੋਂ ਤੱਕ ਹੈਗੀ ਆ?
ਠੀਕ ਹੈ ਜੀ। ਲੋ ਭਾਜੀ, ਇਹ ਕਿਆ ਆ ਗਈ ਜੀ ਭਾਜੀ, ਤਿੰਨ ਨੜਿਆਂ ਦੀ ਚਰਖੀ, ਤਿੰਨ, ਉਹਨੂੰ ਤਿੰਨ ਰੀਲਾਂ ਕਹਿੰਦੇ ਵਾ ਉੱਥੇ।
ਤਿੰਨ ਨੜੇ ਦੀ। ਅੱਛਾ, ਤਿੰਨ ਰੀਲ ਕਹਿੰਦੇ, ਆਪਾਂ ਨੜਾ ਕਹਿ ਦਿੰਦੇ ਹਾਂ।
ਠੀਕ ਹੈ ਜੀ, ਤਿੰਨ ਰੀਲਾਂ, ਹਾਂਜੀ, ਆਪਾਂ ਨੜੇ ਕਹਿੰਦੇ ਭਾਜੀ।
ਹਾਂਜੀ, 9 12 ਤਾਂ, ਵਾਹ ਜੀ ਕਿਆ ਬਾਤ ਹੈ।
ਇਹ ਭਾਜੀ 900 ਰੁਪਏ ਚਰਖੀ ਹੈਗੀ 12 ਤਾਰ ਦੀ, ਸਪੈਸ਼ਲ ਬਰੇਲੀ ਲੱਗੀ ਹੋਈ। ਠੀਕ ਹੈ ਜੀ। ਇਸ ਤੋਂ ਬਾਅਦ ਇਹ ਚਰਖੀ ਜੀ ਭਾਜੀ 6 ਰੀਲਾਂ ਦੀ।
ਅੱਛਾ ਜੀ, ਹਾਂ, 6 ਰੀਲ ਲਿਖਿਆ ਹੈ ਜੀ,
ਠੀਕ ਹੈ ਜੀ, ਇੱਥੇ ਵੇਖੋ 6 ਰੀਲ ਲਿਖਿਆ ਨਾ। ਠੀਕ ਹੈ ਜੀ, ਇਹ ਤੁਹਾਨੂੰ ਮਿਲੇਗੀ 1750 ਰੁਪਏ ਦੀ ਭਾਜੀ, 12 ਤਾਰ ਦੀ ਡੋਰ, ਸਪੈਸ਼ਲ ਡੋਰ ਹੈਗੀ ਜੀ।
1750 ਰੁਪਏ ਦੀ। ਠੀਕ ਹੈ, ਤੇ ਡੋਰ ਬਹੁਤ ਵਧੀਆ ਵਾ ਤੇ ਗੁੱਡੀ ਉਡਾਉਣ ਦਾ ਮਜ਼ਾ ਆ ਜਾਊਗਾ।
ਹਾਂਜੀ ਭਾਜੀ, ਭਾਰਤ ਗਰਮੀ 'ਚ ਲੱਗੀ ਡੋਰ ਭਾਜੀ।
ਠੀਕ ਹੈ ਜੀ, ਪੂਰੀ ਤਰ੍ਹਾਂ ਸੁਕਾ ਕੇ ਰੀਝ ਦੇ ਨਾਲ ਤਿਆਰ ਕੀਤੀ ਹੋਈ ਹੈ।
ਹਾਂਜੀ ਹਾਂਜੀ ਸਰ, ਹਾਂਜੀ ਗਰਾਊਂਡ 'ਚ ਵੀ ਇਹ ਉੱਡਦੀ ਆ?
ਤੇ ਪਤੰਗਬਾਜ਼ੀ ਦੇ ਸ਼ੌਕੀਨ ਜਿਹੜੇ ਸ਼ਰਤਾਂ ਲਾ ਕੇ ਪਤੰਗਾਂ ਉਡਾਉਂਦੇ ਆ, ਉਹ ਵੀ ਉਹਨਾਂ ਦੀ ਵੀ ਪਹਿਲੀ ਪਸੰਦ ਇਹੀ ਬਰੇਲੀ ਦੀ ਡੋਰ ਹੀ ਹੁੰਦੀ ਹੈ ਚਰਖੜੀ।
ਹਾਂਜੀ, ਗਰਾਊਂਡ 'ਚ ਭਾਈ ਡੋਰ ਹੈ ਉੱਡਦੀ 12 ਤਾਰ ਦੀ।
ਤੇ ਪਤੰਗਾਂ ਵੀ ਨੇ, ਤੇ ਇਹਨਾਂ ਦੇ ਕੋਲੇ ਖਾਸੀਅਤ ਇਹਨਾਂ ਦੀ ਮੋਹਰ ਲੱਗੀ ਹੋਊਗੀ ਇਹਨਾਂ ਦੀ ਪਤੰਗ ਗੁੱਡੀ ਦੇ ਉੱਪਰ। ਤੇ ਅੱਜ ਦੀ ਵੀਡੀਓ ਵੀਰ ਜੀ ਉਹਨਾਂ ਦੇ ਨਾਲ, ਤੇ ਪਹੁੰਚੋ ਸਾਰੇ ਵੀਰ ਜ਼ਰੂਰ, ਕਿਉਂਕਿ ਸੀਜ਼ਨ ਆਓ ਦਰਸ਼ਨ ਦਿਓ ਤੇ ਜ਼ਰੂਰ।
ਹੱਥ ਜੋੜ ਕੇ ਬੇਨਤੀ ਭਾਈ, ਆਓ ਦਰਸ਼ਨ ਦਿਓ। ਭਾਈ ਦਾ ਨਾਂ ਲੈ ਕੇ ਜਿਹੜੇ ਆਓਗੇ ਡਿਸਕਾਊਂਟ ਸਪੈਸ਼ਲ ਵੱਖਰੀ ਮਿਲੇਗੀ ਭਾਜੀ।
ਧੰਨਵਾਦ, ਧੰਨਵਾਦ। ਮੇਰੇ ਕਹਿਣ ਤੋਂ ਇਲਾਵਾ ਭਾਜੀ ਉਹਨਾਂ ਕਹਿਤਾ ਵੀ ਜਿਹੜਾ ਸਾਡੀ ਵੀਡੀਓ ਦਿਖਾਊਗਾ ਆ ਕੇ, ਨਾਂ ਲਊਗਾ ਆ ਕੇ, ਤਾਂ ਜ਼ਰੂਰ ਡਿਸਕਾਊਂਟ ਕਰਨਗੇ।
ਕੋਈ ਗੱਲ ਨਹੀਂ ਭਾਜੀ, ਜਦੋਂ
ਤੇ ਸੀਜ਼ਨ ਲਾਗੇ ਤੁਰਿਆ ਆਉਂਦਾ, ਜਿਉਂ-ਜਿਉਂ ਲੋਹੜੀ ਨੇੜੇ ਤੁਰੀ ਆਈ ਤਾਂ ਰੇਟਾਂ ਦੇ ਵਿੱਚ ਵੀ ਇਜ਼ਾਫਾ ਬੜੇ ਥਾਈਂ ਹੋ ਜਾਣਾ। ਪਰ ਵੀਰ ਜੀ ਉਹਨਾਂ ਦੀ ਗਰੰਟੀ ਹੈ, ਜਿਹੜਾ ਸਾਡੀ ਵੀਡੀਓ ਦੇਖ ਕੇ ਆਊਗਾ, ਜੋ ਰੇਟ ਵੀਡੀਓ 'ਚ ਕਹਿਤਾ ਉਹੀ ਲਾਉਣਗੇ, ਵੱਧ ਨਹੀਂ ਲਾਉਣਗੇ, ਇਹ ਸਾਡੀ ਗਰੰਟੀ ਆ।
ਘੱਟ ਹੀ ਲਾਵਾਂਗਾ, ਘੱਟ ਹੀ ਲਾਵਾਂਗਾ ਭਾਜੀ, ਘੱਟ ਹੀ ਲਾਵਾਂਗਾ, ਕੋਈ ਗੱਲ ਨਹੀਂ।
ਘੱਟ ਹੀ ਲਾਉਣਗੇ, ਉਹਨੇ ਤੋਂ ਘੱਟ ਹੀ ਲਾਉਣਗੇ। ਧੰਨਵਾਦ ਜੀ, ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਭਾਜੀ।